ਟਰੈਕਟਰ ਖੜਾ ਹੈਗਾ John Deere ਚੁਰੰਜਾ ਜ਼ੀਰੋ ਪੰਜ। ਬਾਈ, ਇਹਦੇ ਬਾਰੇ ਦੋ ਜਾਣਕਾਰੀ।
ਇਹ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਵੀਰੇ, ਨਾਲ ਦੇ ਟਾਇਰ।
ਟਰੈਕਟਰ ਖੜਾ ਗਾ ਅਰਜਨ ਨੋਵੋ ਟਰੈਕਟਰ ਮਹਿੰਦਰਾ ਛੇ ਸੌ ਪੰਜ D I tractor, ਇਹਦੇ ਬਾਰੇ ਦੋ।
D I I tractor ਆ ਵੀਰੇ।
ਹੈਗਾ kubata tractor, ਇਹਦੇ ਬਾਰੇ ਦੋ ਜਾਣਕਾਰੀ।
ਇਹ ਵੀ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਆ ਵੀਰੇ, ਪੰਜਾਬ ਨੰਬਰ।
John Deere ਚੁਰੰਜਾ ਜ਼ੀਰੋ ਪੰਜ, ਇਹਦੇ ਬਾਰੇ ਦੋ ਜਾਣਕਾਰੀ।
ਇਹ ਚੁਰੰਜਾ
swaraj ਅੱਠ ਸੌ ਪਚਵੰਜਾ F E tractor ਖੜਾ ਗਾ, ਇਹਦੇ ਬਾਰੇ ਦੋ ਜਾਣਕਾਰੀ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ ਟਰੈਕਟਰ ਮੰਡੀ ਤੇ ਤੇ ਬਰਨਾਲਾ ਟਰੈਕਟਰ ਮੰਡੀ ਤੇ ਬਾਈ ਕਾਕਾ ਸਿੱਧੂ ਕੋਲ ਪਹੁੰਚਿਆ। ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੋਲ ਅੱਜ ਪੰਜ ਟਰੈਕਟਰ ਖੜੇ ਨੇ। ਇੱਧਰਲੇ ਪਾਸੇ ਤੁਸੀਂ ਨਿਗਾਹ ਮਾਰ ਸਕਦੇ ਹੋਗੇ ਤੇ ਆਪਾਂ ਗੱਲ ਕਰ ਲੈਂਦੇ ਆ। ਇੱਧਰਲੇ ਪਾਸੇ ਟਰੈਕਟਰ ਖੜਾ ਹੈਗਾ John Deere ਚੁਰੰਜਾ ਜ਼ੀਰੋ ਪੰਜ। ਬਾਈ, ਇਹਦੇ ਬਾਰੇ ਦੋ ਜਾਣਕਾਰੀ।
ਇਹ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਵੀਰੇ, ਨਾਲ ਦੇ ਟਾਇਰ ਹੈਗੇ, ਸਾਢੇ ਸੱਤ ਸੌ ਘੰਟੇ ਦੇ ਕਰੀਬ ਚੱਲਿਆ ਹੋਏਗਾ।
ਠੀਕ ਹੈ ਜੀ।
ਅਸੈਸਰੀ ਸਾਰੀ ਟਰੈਕਟਰ ਦੇ ਨਾਲ ਆ ਗਈ, ਵੇਟ ਹੋ ਗਏ, ਕਨੋਪੀ ਛਾਤਰੀ ਹੋ ਗਈ ਤੇ ਸਵਾ ਕੁ ਬਾਰਾਂ ਲੱਖ ਰੁਪਏ ਡਿਮਾਂਡ ਹੈ ਜੀ।
ਤੇ ਮਾਡਲ ਕਿੰਨਾ ਜੀ? ਮਾਡਲ ਕਿੰਨਾ ਜੀ?
ਦੋ ਹਜ਼ਾਰ ਇੱਕੀ ਹੈ ਵੀਰੇ।
ਠੀਕ ਹੈ ਜੀ। ਤੇ ਅੱਗੇ ਮਿੱਤਰੋ, ਬਾਈ ਕੋਲ ਇੱਕ ਹੋਰ ਟਰੈਕਟਰ ਖੜਾ ਗਾ ਅਰਜਨ ਨੋਵੋ ਟਰੈਕਟਰ ਮਹਿੰਦਰਾ ਛੇ ਸੌ ਪੰਜ D I tractor, ਇਹਦੇ ਬਾਰੇ ਦੋ।
D I I tractor ਆ ਵੀਰੇ ਇਹ, ਦੋ ਹਜ਼ਾਰ ਬਾਈ ਮਾਡਲ ਆ, ਪੰਜਾਬ ਨੰਬਰ ਆ, ਫਸਟ ਓਨਰ ਹੈਗਾ।
ਇੰਜਨ ਗੇਅਰ ਪੱਖੋਂ ਕਿਵੇਂ ਜੀ ਇਹ?
ਗਾਰੰਟੀ ਵਾਲਾ ਟਰੈਕਟਰ ਆ ਵੀਰੇ।
ਠੀਕ ਹੈ।
ਸਾਢੇ ਕੁ ਚਾਰ ਸੌ ਘੰਟੇ ਦੇ ਕਰੀਬ ਚੱਲਿਆ ਹੋਇਆ ਇਹ ਟਰੈਕਟਰ ਵੀ।
ਮਿੱਤਰੋ, ਸਾਢੇ ਚਾਰ ਸੌ ਘੰਟੇ ਹੀ ਚੱਲਿਆ ਹੋਇਆ ਟਰੈਕਟਰ। ਗੱਲ ਕਰ ਲਈ ਮਾਡਲ ਦੀ।
ਨਵਾਂ ਹੀ ਪਿਆ ਟਰੈਕਟਰ ਜੀ, ਨਾਲ ਦੇ ਟਾਇਰ ਆ ਟਰੈਕਟਰ।
ਠੀਕ ਹੈ ਜੀ, ਮਾਡਲ ਬਾਈ ਮਾਡਲ ਹੈ ਜੀ। ਤੇ
ਬਾਈ ਮਾਡਲ ਹੈ ਜੀ, ਸੱਤ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ।
ਠੀਕ ਹੈ ਜੀ। ਤੇ ਅੱਗੇ ਬਾਈ ਕੋਲ ਇੱਕ ਹੋਰ ਟਰੈਕਟਰ ਖੜਾ ਗਾ kubata tractor, ਇਹਦੇ ਬਾਰੇ ਦੋ ਜਾਣਕਾਰੀ।
ਇਹ ਵੀ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਆ ਵੀਰੇ, ਪੰਜਾਬ ਨੰਬਰ ਹੈਗਾ, ਫਸਟ ਓਨਰ ਹੈਗਾ, ਛੇ ਸੌ ਅੱਸੀ ਪਚਾਸੀ ਘੰਟੇ ਚੱਲਿਆ ਹੋਇਆ ਟਰੈਕਟਰ, ਓਰੀਜਨਲ ਟਰੈਕਟਰ ਆ ਸਾਰਾ A to Z।
ਠੀਕ ਹੈ ਜੀ। ਤੇ ਗੱਲ ਕਰ ਲਈ ਮਾਡਲ ਦੀ ਜੀ।
ਸੱਤ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ, ਦੋ ਹਜ਼ਾਰ ਬਾਈ ਮਾਡਲ ਹੈ
ਠੀਕ ਹੈ ਜੀ। ਤੇ ਅੱਗੇ ਮਿੱਤਰੋ, ਇੱਕ ਬਾਈ ਕੋਲ ਹੋਰ ਟਰੈਕਟਰ ਖੜਾ ਗਾ ਅਰਜਨ ਅਲਟਰਾ ਵਨ, ਇਹਦੇ ਬਾਰੇ ਦੋ ਜਾਣਕਾਰੀ।
ਜੀ। ਇਹ ਅਰਜਨ ਮੈਟ ਆ ਵੀਰੇ, ਚੇਂਜਰ ਗੇਅਰ ਚ ਆਇਆ ਸੀਗਾ।
ਠੀਕ ਹੈ ਜੀ।
ਦੋ ਹਜ਼ਾਰ ਸੋਲਾਂ ਮਾਡਲ ਦੇ ਅਖੀਰਲੇ ਪੀਸਾਂ ਚੋਂ ਟਰੈਕਟਰ ਹੈਗਾ ਇਹ ਤੇ ਪੰਜਾਬ ਨੰਬਰ ਆ, ਬਰਨਾਲੇ ਦਾ ਨੰਬਰ ਆ, ਲੋਕਲ ਆਪਣਾ।
ਠੀਕ ਹੈ ਜੀ।
ਤੇ ਪੰਜ ਲੱਖ ਪੈਂਤੀ ਕੁ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਤੇ ਇੰਜਨ ਗੇਅਰ ਪੱਖੋਂ ਕਿਵੇਂ ਜੀ?
ਇੰਜਨ ਗੇਅਰ ਦੀ ਗਾਰੰਟੀ ਹੈ ਵੀਰੇ, ਟਾਇਰ ਟਰੈਕਟਰ ਦੇ ਨਾਲ ਦੇ।
ਤੇ ਅੱਗੇ ਮਿੱਤਰੋ, ਉਧਰਲੇ ਪਾਸੇ ਤੁਸੀਂ ਨਿਗਾਹ ਮਾਰ ਸਕਦੇ ਹੋਗੇ, John Deere ਚੁਰੰਜਾ ਜ਼ੀਰੋ ਪੰਜ, ਇਹਦੇ ਬਾਰੇ ਦੋ ਜਾਣਕਾਰੀ।
ਇਹ ਚੁਰੰਜਾ ਜ਼ੀਰੋ ਪੰਜ ਟਰੈਕਟਰ ਆ ਵੀਰੇ, ਫੋਰ ਬਾਈ ਟੂ ਦੇ ਵਿੱਚ ਆ ਇਹ। ਟਾਇਰ ਟਰੈਕਟਰ ਦੇ ਇਹਦੇ ਵੀ ਨਾਲ ਦੇ ਹੈਗੇ, ਗਿਆਰਾਂ ਬਾਰਾਂ ਸੌ ਘੰਟੇ ਦੇ ਕਰੀਬ ਚੱਲਿਆ ਹੋਊਗਾ। ਸੱਤ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈਗੀ, ਮਾਡਲ ਦੋ ਹਜ਼ਾਰ ਵੀਹ ਹੈ ਜੀ।
ਠੀਕ ਹੈ ਜੀ। ਤੇ ਅੱਗੇ ਮਿੱਤਰੋ, ਬਾਈ ਕੋਲ ਇੱਕ ਹੋਰ ਆ ਪੰਜਵਾਂ ਟਰੈਕਟਰ swaraj ਅੱਠ ਸੌ ਪਚਵੰਜਾ F E tractor ਖੜਾ ਗਾ, ਇਹਦੇ ਬਾਰੇ ਦੋ ਜਾਣਕਾਰੀ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਆ ਵੀਰੇ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਆ, ਬਰਨਾਲੇ ਦਾ ਨੰਬਰ ਹੈਗਾ।
ਹਾਂਜੀ, ਠੀਕ ਹੈ ਜੀ।
ਸਾਰਾ ਟਰੈਕਟਰ ਓਰੀਜਨਲ ਹੈਗਾ।
ਡਿਮਾਂਡ ਦੀ ਗੱਲ ਕਰ ਲਈਏ।
ਤਿੰਨ ਲੱਖ ਸੱਤਰ ਹਜ਼ਾਰ ਰੁਪਏ, ਟਾਇਰ ਇਹਦੇ ਨਾਲ ਦੇ ਜਿੰਨੇ ਵੀ ਹੈਗੇ ਹਰੇ ਹੋਏ।
ਠੀਕ ਹੈ ਜੀ। ਮਿੱਤਰੋ, ਪੰਜਾਬ ਨੰਬਰ ਆ ਤੇ ਜੇ ਪੰਜਾਂ ਟਰੈਕਟਰਾਂ ਵਿੱਚ ਬਈ ਕੋਈ ਵੀ ਟਰੈਕਟਰ ਕਿਸੇ ਨੂੰ ਵੀ ਪਸੰਦ ਆਉਂਦਾ ਹੋਵੇ, ਉਹਦੇ ਬਾਰੇ ਆਪਣਾ ਮੋਬਾਈਲ ਨੰਬਰ।
ਮੋਬਾਈਲ ਨੰਬਰ ਵੀਰੇ ਆਪਣਾ ਨੱਬੇ ਤਿੰਨ ਸੌ ਦੋ ਸਤਾਈ ਹਜ਼ਾਰ ਜੀ।
ਮਿੱਤਰੋ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਕੋਈ ਵੀ ਟਰੈਕਟਰ ਇਹਨਾਂ ਪੰਜਾਂ ਵਿੱਚੋਂ ਪਸੰਦ ਆਉਂਦਾ ਹੋਵੇ ਤੇ ਬਾਈ ਨਾਲ ਸਿੱਧਾ ਕੰਟੈਕਟ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।